ਘਟਨਾ ਸੁਣ ਕੇ ਤੁਹਾਡੇ ਦੰਦ ਜੁੜ ਜਾਣਗੇ। ਐਸੀ ਦਰਦਨਾਕ ਤੇ ਘਿਨਾਉਣੀ ਘਟਨਾ ਸ਼ਾਇਦ ਹੀ ਪਹਿਲਾਂ ਕਦੇ ਤੁਸੀਂ ਸੁਣੀ ਹੋਵੇ, ਕਿਉਂਕਿ ਵਾਰਦਾਤਾਂ ਤੇ ਘਟਨਾਵਾਂ ਤਾਂ ਆਪਾਂ ਰੋਜ਼ ਹੀ ਸੁਣਦੇ ਹਾਂ, ਪਰ ਇੱਕ ਕਹਾਵਤ ਸੀ ਕਿ ਪੁੱਤ ਕਪੁੱਤ ਹੋ ਜਾਂਦੇ ਨੇ ਪਰ ਮਾਪੇ ਕੁਮਾਪੇ ਕਦੇ ਨਹੀਂ ਹੁੰਦੇ। ਤੇ ਅੱਜ ਇਸ ਪੂੰਜੀਵਾਦੀ ਦੌਰ 'ਚ ਸਾਰੀਆਂ ਮਾਨਤਾਵਾਂ ਝੂਠੀਆਂ ਪੈਂਦੀਆਂ ਨਜ਼ਰ ਆ ਰਹੀਆਂ ਨੇ। ਤੇ ਇੱਕ ਬਹੁਤ ਵੱਡੀ ਖਬਰ ਪੰਜਾਬ ਦੇ ਅਜਨਾਲਾ ਦੇ ਪਿੰਡ ਕਿਆਮਪੁਰ ਤੋਂ ਆਈ ਹੈ, ਜਿੱਥੇ ਇੱਕ ਮਾਂ ਪਿਓ ਦੇ ਉੱਪਰ ਦੋਸ਼ ਲੱਗਾ ਕਿ ਉਹਨਾਂ ਨੇ ਆਪਣੇ ਨੌਜਵਾਨ ਪੁੱਤ ਸਿਮਰਨ ਜੰਗ ਸਿੰਘ ਨੂੰ ਇੱਟਾਂ ਮਾਰ-ਮਾਰ ਕੇ ਮਾਰ ਦਿੱਤਾ। ਮਾਮਲਾ ਸੁਣ ਕੇ ਸੱਚੀ ਤੁਸੀਂ ਹੈਰਾਨ ਹੋ ਜਾਣਾ। ਕਾਰਨ ਕੀ ਆ? ਕਾਰਨ ਜਦੋਂ ਸੁਣੋਗੇ ਤਾਂ ਫਿਰ ਤੁਸੀਂ ਆਪਣਾ ਕਮੈਂਟ ਲਿਖਿਓ ਕਿ ਕੀ ਇਹ ਮਾਰਨ ਵਾਲਾ ਕਾਰਨ ਸੀ? ਕਾਰਨ ਜੋ ਮੀਡੀਆ 'ਚ ਆ ਰਿਹਾ, ਚਾਰ ਸਾਲ ਪਹਿਲਾਂ ਮਾਪਿਆਂ ਦੇ ਇਕਲੌਤੇ ਪੁੱਤ ਸਿਮਰਨ ਜੰਗ ਸਿੰਘ ਦਾ ਵਿਆਹ ਹੋਇਆ ਸੀ। ਉਸ ਤੋਂ ਬਾਅਦ ਪਤਨੀ ਦੇ ਨਾਲ ਕੋਈ ਪ੍ਰੋਬਲਮ ਆਈ, ਉਹ ਪੇਕੇ ਰਹਿਣ ਲੱਗ ਪਈ ਤੇ ਪਿਛਲੇ ਕਾਫੀ ਟਾਈਮ ਤੋਂ ਉਹਦੀ ਪਤਨੀ ਨੇ ਮੀਡੀਆ ਦੇ ਸਾਹਮਣੇ ਆ ਕੇ ਦੱਸਿਆ, ਨਵਪ੍ਰੀਤ ਕੌਰ ਨੇ, ਉਹ ਕਹਿੰਦੀ ਹੈ ਕਿ ਸਾਡਾ ਦਾਜ ਦਹੇਜ ਦਾ ਕੇਸ ਕੋਰਟ 'ਚ ਚੱਲ ਰਿਹਾ। ਉਹ ਕਹਿੰਦੀ ਹੈ ਕਿ ਮੇਰੇ ਸੱਸ ਤੇ ਸਹੁਰਾ ਬੜੇ ਲਾਲਚੀ ਵਿਅਕਤੀ ਸੀਗੇ ਔਰ ਬੜੇ ਗਲਤ ਸੁਭਾਅ ਤੇ ਗਲਤ ਸੋਚ ਵਾਲੇ ਸੀਗੇ, ਔਰ ਉਹ ਕਹਿੰਦੀ ਹੈ ਕਿ ਇਹ ਨਹੀਂ ਸੀ ਚਾਹੁੰਦੇ ਕਿ ਅਸੀਂ ਇਕੱਠੇ ਵਸੀਏ, ਕਿਉਂਕਿ ਜਿੰਨਾ ਇਹ ਦਾਜ ਮੰਗ ਰਹੇ ਸੀ ਓਨਾ ਅਸੀਂ ਨਹੀਂ ਦਿੱਤਾ। ਤਾਂ ਫਿਰ ਇਹਨਾਂ ਨੇ ਆਪਣੇ ਪੁੱਤ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਵੀ ਤੂੰ ਇਹਦੇ ਨਾਲ ਹੁਣ ਨਹੀਂ ਰਹਿਣਾ। ਇਸੇ ਕਰਕੇ ਉਹ ਕਹਿੰਦੀ ਮੈਂ ਰਹਿ ਆਪਣੇ ਪੇਕੇ ਰਹੀ ਸੀ, ਪਰ ਰੋਜ਼ਾਨਾ ਮੇਰੇ ਪਤੀ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ। ਉਹ ਪਤਨੀ ਕਹਿੰਦੀ ਹੈ ਕਿ ਅੱਜ ਸਵੇਰੇ ਵੀ ਮੇਰੇ ਪਤੀ ਦਾ ਮੈਨੂੰ ਫੋਨ ਆਇਆ, ਸਾਡੀ ਫੋਨ ਤੇ ਗੱਲਬਾਤ ਹੋਈ, ਉਹ ਮੈਨੂੰ ਲੈ ਕੇ ਜਾਣਾ ਚਾਹੁੰਦਾ ਸੀ, ਉਹ ਮੇਰੇ ਨਾਲ ਵਸਣਾ ਚਾਹੁੰਦਾ ਸੀ, ਪਰ ਉਹ ਕਹਿੰਦੀ ਹੈ ਕਿ ਮੇਰਾ ਇਹ ਸੱਸ ਤੇ ਸਹੁਰਾ ਇਹ ਚਾਹੁੰਦੇ ਸੀ ਕਿ ਇਹਦੇ ਨਾਲ ਨਹੀਂ ਰਹਿਣਾ, ਇਹਦੇ ਨਾਲ ਨਹੀਂ ਵਸਣਾ, ਇਹਨੂੰ ਹੁਣ ਛੱਡਣਾ। ਪਰ ਉਹ ਕਹਿੰਦੀ ਮੇਰਾ ਪਤੀ ਮੇਰੇ ਨਾਲ ਗੱਲ ਕਰਦਾ ਸੀ, ਇਸੇ ਗੱਲੋਂ ਇਹ ਖਫਾ ਸੀ। ਤੇ ਫਿਰ ਇਹਨਾਂ ਨੇ ਜਦੋਂ ਉਹਨੇ ਹੁਣ ਫਿਰ ਕਿਹਾ ਕਿ ਮੈਂ ਉਹਨੂੰ ਲੈ ਕੇ ਆਉਣਾ ਚਾਹਣਾ, ਤਾਂ ਇਹ ਉਹਦੇ ਨਾਲ ਲੜ ਪਏ ਤੇ ਇੱਟਾਂ ਮਾਰ-ਮਾਰ ਕੇ ਆਪਣੇ ਹੀ ਗੱਭਰੂ ਸਰਦਾਰ ਲੰਬੇ ਉੱਚੇ ਪੁੱਤ ਦਾ ਕਤਲ ਕਰ ਦਿੱਤਾ। ਹੁਣ ਇਹ ਗੱਲ ਕੋਈ ਛੋਟੀ ਨਹੀਂ ਹੈ। ਇੱਕ ਪਾਸੇ ਰੋਜ਼ਾਨਾ ਆਪਾਂ ਘਟਨਾਵਾਂ ਸੁਣ ਰਹੇ ਹਾਂ, ਪਤਨੀ ਨੇ ਪ੍ਰੇਮੀ ਨਾਲ ਮਿਲ ਕੇ ਪਤੀ ਮਾਰ ਦਿੱਤਾ, ਪਤੀ ਨੇ ਕਿਸੇ ਨਾਲ ਮਿਲ ਕੇ ਆਪਣੀ ਪਤਨੀ ਮਾਰ ਦਿੱਤੀ, ਦੋਸਤ ਨੇ ਥੋੜੇ ਜਿਹੇ ਪੈਸਿਆਂ ਬਦਲੇ ਆਪਣਾ ਦੋਸਤ ਮਾਰ ਦਿੱਤਾ।
ਤੇ ਰੋਜ਼ਾਨਾ ਹੀ ਇਹ ਕਤਲੋਗਾਰਤ ਦੀਆਂ ਖਬਰਾਂ ਸੁਣਦੇ ਹਾਂ, ਪਰ ਜਿੱਦਾਂ ਦੀ ਘਟਨਾ ਆਹ ਨਾ ਮਿੱਤਰੋ, ਇੱਕ ਗੱਲ ਸੋਚਣ ਵਾਲੀ ਹੈ ਕਿ ਸਾਡੇ ਸਮਾਜ ਦੇ ਵਿੱਚੋਂ ਪਿਆਰ, ਸਤਿਕਾਰ, ਤਰਸ, ਲਗਾਵ, ਹਮਦਰਦੀ, ਇਹ ਚੀਜ਼ਾਂ ਖਤਮ ਕਿਉਂ ਹੋ ਰਹੀਆਂ ਨੇ? ਅਸਲ 'ਚ ਇਹ ਸਾਰੇ ਜਜ਼ਬਾਤ ਨੇ, ਇਹ ਭਾਵਨਾਵਾਂ ਨੇ, ਤੇ ਜਜ਼ਬਾਤ ਤੇ ਭਾਵਨਾਵਾਂ ਸਮਾਜ 'ਚੋਂ ਖਤਮ ਹੋ ਰਹੇ ਨੇ, ਤੇ ਇਹਦਾ ਕਾਰਨ ਕੀ ਹੈ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਦੇਖੋ, ਜਿਵੇਂ ਜਿਵੇਂ ਸਮੇਂ ਨੇ ਤਰੱਕੀ ਕੀਤੀ ਨਾ, ਮਨੁੱਖ ਕੀ ਹੈ? ਵੈਸੇ ਤਾਂ ਜਿਵੇਂ ਦਾ ਇੱਕ ਭੇੜੀਆ ਜੀਵ ਹੈ, ਇੱਕ ਖੁੰਖਾਰ ਕੁੱਤਾ ਜੀਵ ਹੈ, ਉਸੇ ਤਰ੍ਹਾਂ ਦਾ ਹੀ ਮਨੁੱਖ ਇੱਕ ਜੀਵ ਹੈ। ਪਰ ਇਹ ਬੰਦਾ ਕਿਵੇਂ ਬਣਿਆ? ਕਹਿੰਦੇ ਕਰ ਖੁਦੀ ਕੋ ਐ ਬੰਦੇ ਕਰ ਖੁਦੀ ਕੋ ਬੁਲੰਦ ਇਤਨਾ, ਐ ਬੰਦੇ ਕਰ ਖੁਦੀ ਕੋ ਬੁਲੰਦ ਇਤਨਾ ਕਿ ਕੁਝ ਵੀ ਕਰਨੇ ਸੇ ਪਹਿਲੇ ਖੁਦਾ ਤੁਮਸੇ ਪੁੱਛੇ ਕਿ ਐ ਬੰਦੇ ਤੇਰੀ ਰਜ਼ਾ ਕਿਆ ਹੈ। ਬੰਦਾ ਦੂਜੇ ਜੀਵਾਂ ਤੋਂ ਬੁਲੰਦ ਜੀਵ ਨੂੰ ਬੰਦਾ ਕਿਹਾ ਗਿਆ, ਪਰ ਬੰਦਾ ਹੋਣ ਦੀ, ਇਨਸਾਨ ਹੋਣ ਦੀ ਸ਼ਰਤ ਜਿਹਦੇ ਵਿੱਚ ਦੂਜੇ ਜਾਨਵਰਾਂ ਨਾਲੋਂ ਵੱਧ ਜਜ਼ਬਾਤ ਹੋਣ, ਭਾਵਨਾਵਾਂ ਹੋਣ, ਔਰ ਉਹ ਸਾਰੀਆਂ ਚੀਜ਼ਾਂ ਜਿਨ੍ਹਾਂ ਕਾਰਨ ਉਹ ਦੂਜੇ ਜੀਵਾਂ ਨਾਲੋਂ ਉੱਪਰ ਨਿਕਲ ਗਿਆ। ਪਰ ਮੌਜੂਦਾ ਦੌਰ ਦੇ ਵਿੱਚ, ਜਿਹਨੂੰ ਅਸੀਂ ਪੂੰਜੀਵਾਦ ਦਾ ਦੌਰ ਕਹਿੰਦੇ ਹਾਂ, ਇਹਦੇ 'ਚ ਪੂੰਜੀ ਦੀ ਕਦਰ ਇੰਨੀ ਵੱਧ ਗਈ, ਪੂੰਜੀ ਮਤਲਬ ਧਨ, ਪੈਸਾ। ਲੋਕਾਂ ਦੇ ਦਿਮਾਗਾਂ ਦੇ ਵਿੱਚ ਲਾਲਚ, ਸਵਾਰਥ, ਬੇਈਮਾਨੀਆਂ ਭਰ ਗਈਆਂ ਨੇ। ਕਿਤੇ ਕੋਈ ਅਟੈਚਮੈਂਟ ਜਾਂ ਲਗਾਵ ਨਾਂ ਦੀ ਚੀਜ਼ ਹੀ ਨਹੀਂ ਰਹੀ। ਇਹ ਆ ਅਸਲੀ ਕਾਰਨ। ਮਤਲਬ ਹਰ ਬੰਦਾ ਆਪਣੇ ਮਤਲਬ ਲਈ ਦੂਜਿਆਂ ਨਾਲ ਰਿਸ਼ਤੇ ਰੱਖਦਾ, ਬਣਾਉਂਦਾ ਤੇ ਚੱਲਦਾ। ਇਹ ਇਸ ਦੌਰ ਦੀ ਹਕੀਕਤ ਆ। ਮਤਲਬ ਤੋਂ ਬਿਨਾਂ, ਪਹਿਲਾਂ ਇਹ ਸੀ ਨਾ ਕਿ ਮਾਪੇ ਨੇ ਜਿਹੜੇ ਮਤਲਬ ਤੋਂ ਬਿਨਾਂ ਰਿਸ਼ਤਾ ਨਹੀਂ ਰੱਖਦੇ, ਬਾਕੀ ਰੱਖਦੇ ਨੇ। ਪਰ ਹੁਣ ਇਹ ਦੌਰ ਇੰਨਾ ਜ਼ਿਆਦਾ ਅੱਗੇ ਵੱਧ ਗਿਆ ਕਿ ਹਰ ਵਿਅਕਤੀ ਇੱਥੇ ਮਤਲਬ ਨਾਲ ਜੁੜਿਆ ਹੈ। ਮਤਲਬ ਦੇ ਰਿਸ਼ਤੇ ਨੇ, ਮਤਲਬ ਦੀ ਯਾਰੀ। ਲੋਕਾਂ ਦੇ ਅੰਦਰੋਂ ਤਰਸ, ਭਾਵਨਾਵਾਂ, ਹਮਦਰਦੀ, ਪਿਆਰ ਮਰ ਗਿਆ। ਤੁਸੀਂ ਦੇਖੋ, ਰਿਸ਼ਤਿਆਂ 'ਤੇ ਰਿਹਾ ਹੀ ਨਹੀਂਗਾ। ਕੋਈ ਕਿਸੇ ਨੂੰ ਮਿਲਣਾ ਨਹੀਂ ਚਾਹੁੰਦਾ, ਕੋਈ ਕਿਸੇ ਬਿਨਾਂ ਉਧਰਦਾ ਨਹੀਂ, ਕੋਈ ਕਿਸੇ ਨੂੰ ਮਨਾਉਣਾ ਨਹੀਂ ਚਾਹੁੰਦਾ। ਆਕੜ, ਹੰਕਾਰ, ਗੁੱਸਾ ਉਹ ਬਹੁਤ ਵੱਧ ਗਿਆ। ਇਹੀ ਕਾਰਨ ਨੇ ਕਿ ਰਿਸ਼ਤੇ ਨਾ ਚੱਲ ਰਹੇ ਨੇ ਤੇ ਨਾ ਆਉਣ ਵਾਲੇ ਟਾਈਮ 'ਚ ਚੱਲਣ ਦੀ ਸੰਭਾਵਨਾ। ਜੇ ਮੈਰਿਜਾਂ ਹੋ ਰਹੀਆਂ ਨੇ ਤੇ ਵੱਡੀ ਗਿਣਤੀ ਰਿਸ਼ਤੇ ਟੁੱਟ ਰਹੇ ਨੇ। ਆਕੜ, ਹੰਕਾਰ, ਗੁੱਸਾ ਤੇ ਸਵਾਰਥ, ਇਹ ਹੀ ਜਿਹੜਾ ਮਨੁੱਖੀ ਦਿਮਾਗਾਂ ਦਾ ਘਰ ਬਣ ਗਿਆ। ਨਿਮਰਤਾ, ਝੁਕਣਾ, ਪਿਆਰ, ਉਧਰਨਾ, ਇਹ ਚੀਜ਼ਾਂ ਖਤਮ ਹੋ ਗਈਆਂ ਸਮਾਜ ਚੋਂ। ਤੇ ਇਹੀਓ ਕਾਰਨ ਹੈ, ਇਹੀਓ ਕਾਰਨ ਹੈ ਕਿ ਸਮਾਜ ਅਸੀਂ ਕਹਿੰਦੇ ਆ ਕਿ ਜਿਉਣ ਵਾਲਾ ਰਹਿ ਨਹੀਂ ਚੱਲਿਆ। ਇਸੇ ਦੇ ਵਿੱਚੋਂ ਹੀ ਆ ਜਿਹੜੀ ਅਜਨਾਲਾ ਦੇ ਪਿੰਡ ਕਿਆਮਪੁਰ ਦੀ ਘਟਨਾ ਨਿਕਲੀ ਹੈ, ਇਸੇ ਚੋਂ ਨਿਕਲੀ ਹੈ।
ਦੇਖੋ, ਆ ਦੋ ਤਿੰਨ ਦਿਨ ਪਹਿਲਾਂ ਘਟਨਾ ਵਾਪਰੀ ਸੁੱਖਣ ਵਾਲਾ ਫਰੀਦਕੋਟ ਦੇ ਵਿੱਚ, ਉੱਥੇ ਵੀ ਇਹੀ ਨਜ਼ਰ ਆਇਆ। ਕਿੰਨੀਆਂ ਘਟਨਾਵਾਂ ਵਾਪਰਦੀਆਂ ਨੇ ਇੱਥੇ, ਪਿਆਰ ਮੁਹੱਬਤ ਦੇ ਨਾਂ ਤੇ ਜੁੜਿਆ ਜਾਂਦਾ ਤੇ ਫਿਰ ਮਾੜੀ ਮਾੜੀ ਗੱਲ ਤੇ ਮਤਲਬ ਪ੍ਰਸਤੀ ਦਿਖਾਈ ਜਾਂਦੀ ਹੈ। ਦੇਖੋ, ਜਦੋਂ ਤੱਕ ਇਹ ਪੂੰਜੀਵਾਦੀ ਪ੍ਰਬੰਧ ਇਸੇ ਤਰ੍ਹਾਂ ਚੱਲੇਗਾ, ਕੋਈ ਮਨੁੱਖ ਮੰਨਣ ਜਾਂ ਨਾ ਮੰਨਣ, ਭਾਵੇਂ ਮੈਂ ਵੀ ਨਾ ਮੰਨਾਂ, ਆਪਣੇ ਅੰਦਰ ਉਹ ਸਾਰਾ ਕੁਝ ਉਸੇ ਤਰ੍ਹਾਂ ਆ ਰਿਹਾ। ਆਪਣੇ ਅੰਦਰ ਵੀ ਝਾਕ ਮਨਾ, ਨਿਤ ਐਬ ਹੋਰਾਂ ਦੇ ਕੱਢਦਾ ਹੈ। ਇਹ ਗੱਲ ਇਹ ਗੱਲ ਸੋਚਣ ਦੀ ਲੋੜ ਹੈ। ਮੈਨੂੰ ਲੱਗਦਾ ਹੈ ਬਾਬਾ ਫਰੀਦ ਜੀ ਦੀ ਉਹ ਜਿਹੜੀ ਗੱਲ ਹੈ ਕਿ ਆਪਣੇ ਅੰਦਰ ਝਾਕਣਾ ਚਾਹੀਦਾ ਹੈ, ਉਹ ਗੱਲ ਬਿਲਕੁਲ ਸੱਚੀ ਹੈ। ਇੱਥੇ ਹਰ ਬੰਦਾ ਦੂਜੇ ਨੂੰ ਠੀਕ ਕਰਨ ਲੱਗਾ ਦੂਜੇ ਦੇ ਨੁਕਸ ਕੱਢਦਾ, ਪਰ ਇਹ ਜਿਹੜਾ ਪੂੰਜੀਵਾਦੀ ਸਿਸਟਮ ਹੈ ਨਾ, ਇਹ ਹਰ ਬੰਦੇ ਨੂੰ ਗਲਤ ਬਣਾ ਚੁੱਕਾ ਹੈ। ਇੱਥੇ ਕੋਈ ਭੋਲਾ ਨਹੀਂ ਤੇ ਕੋਈ ਭਾਲਾ ਨਹੀਂ। ਮੇਰਾ ਤਾਂ ਮੰਨਣਾ ਇਹ ਵੀ ਹੈ ਕਿ ਜਿਹੜੇ ਇਨਸਾਨੀਅਤਵਾਦੀ ਵਿਚਾਰਧਾਰਾਵਾਂ ਤੇ ਸਿਧਾਂਤਾਂ ਨਾਲ ਜੁੜੇ ਵਿਅਕਤੀ ਨੇ, ਉਹਨਾਂ ਦੇ ਵਿੱਚ ਚਾਹੇ ਕਮੀਆਂ, ਘਾਟਾਂ, ਕਮਜ਼ੋਰੀਆਂ ਤੇ ਗਲਤੀਆਂ ਵੀ ਹੋਣ, ਉਹ ਫਿਰ ਵੀ ਅਖੌਤੀ ਭੋਲੇ ਭਾਲੇ ਇਨਸਾਨਾਂ ਜਿੰਨੇ ਖਤਰਨਾਕ ਨਹੀਂ ਹੁੰਦੇ। ਅਰੇ ਇਹ ਗੱਲ ਸੱਚ ਹੈ। ਦੇਖੋ, ਸਭ ਤੋਂ ਵੱਡੀ ਚੀਜ਼ ਹੈ ਮੌਜੂਦਾ ਦੌਰ ਦੇ ਅੰਦਰ ਸਾਨੂੰ ਆਪਣੀ ਸਮਝ ਨੂੰ ਠੀਕ ਕਰਨਾ ਚਾਹੀਦਾ ਹੈ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਇਹ ਸਮਾਜ ਹੋਰ ਵੀ ਜ਼ਾਲਮ ਬਣ ਜਾਣਾ। ਇਸ ਸਮਾਜ ਦੇ ਵਿੱਚ ਵਿਸ਼ਵਾਸ ਨਾਂ ਦੀ ਕੋਈ ਚੀਜ਼ ਨਹੀਂ ਰਹਿ ਚੱਲੀ, ਤੇ ਵਿਸ਼ਵਾਸ ਸਭ ਤੋਂ ਘੱਟ ਉਹ ਕਰਦਾ ਜਿਹੜਾ ਆਪ ਬਹੁਤ ਗੜਬੜਾਂ ਕਰਦਾ ਤੇ ਪਰ ਚਲਾਕੀ ਨਾਲ ਪਤਾ ਨਹੀਂ ਲੱਗਣ ਦਿੰਦਾ। ਇਹ ਵੀ ਯਾਦ ਰੱਖਿਓ, ਜਿਹੜਾ ਬੰਦਾ ਆਪ ਗੜਬੜਾਂ ਘੱਟ ਕਰਦਾ, ਕਰ ਲੈਂਦਾ ਪਰ ਘੱਟ ਕਰਦਾ, ਉਹ ਬੰਦਾ ਦੂਜਿਆਂ ਤੇ ਵਿਸ਼ਵਾਸ ਵੀ ਕਰਦਾ। ਪਰ ਜਿਹੜਾ ਬੰਦਾ ਆਪ ਬਹੁਤ ਅੰਦਰੂਨੀ ਚਲਾਕੀਆਂ ਮਾਰਦਾ, ਗੜਬੜਾਂ ਕਰਦਾ, ਉਹਦੇ ਮਨ ਨੂੰ ਪਤਾ ਹੁੰਦਾ ਵੀ ਜਦੋਂ ਮੈਂ ਕਰਦਾ ਤਾਂ ਦੂਜੇ ਤੇ ਵਿਸ਼ਵਾਸ ਕਿਵੇਂ ਕਰਾਂ। ਉਹ ਫਿਰ ਕਿਸੇ ਤੇ, ਦੂਜਿਆਂ ਤੇ ਵਿਸ਼ਵਾਸ ਨਹੀਂ ਕਰਦਾ। ਜਿਹੜੇ ਬੰਦੇ ਨੂੰ ਪਤਾ ਹੁੰਦਾ, ਜਿਹੜਾ ਬੰਦਾ ਆਪਣੇ ਅੰਦਰ ਵੀ ਝਾਕਦਾ ਵੀ ਗੜਬੜਾਂ ਤਾਂ ਮੈਂ ਵੀ ਕਰਦਾ ਤੇ ਦੂਜਾ ਵੀ ਕਰਦਾ, ਤਾਂ ਉਹ ਫਿਰ ਉਹ ਫਿਰ ਵਿਸ਼ਵਾਸ ਵੀ ਕਰਦਾ, ਉਹ ਫਿਰ ਰਿਸ਼ਤੇ ਵੀ ਨਿਭਾਉਂਦਾ। ਮੌਜੂਦਾ ਦੌਰ ਦੇ ਵਿੱਚ ਰਿਸ਼ਤੇ ਇੱਕ ਗਾਜਰ ਮੂਲੀ ਬਣ ਗਏ ਨੇ। ਹਰ ਇੱਕ ਵਿਅਕਤੀ ਆਪਣੀ ਖੁਸ਼ੀ, ਆਪਣੇ ਚਾਅ, ਆਪਣੇ ਸਵਾਰਥ, ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਬੈਠਾ ਹੈ। ਮਾਪੇ ਵੀ ਇਸ ਦੌਰ ਦੇ ਵਿੱਚ ਨਿਰਸਵਾਰਥ ਪਿਆਰ ਨਹੀਂ ਕਰਦੇ, ਰਿਟਰਨ ਚਾਹੁੰਦੇ ਨੇ ਬੱਚਿਆਂ ਤੋਂ। ਰਿਟਰਨ ਮਤਲਬ ਮੈਨੂੰ ਤਾਂ ਕਦੇ ਕਦੇ ਐਂ ਲੱਗਦਾ ਹੈ ਕਿ ਜਿਹੜੇ ਜੀਵ ਜੰਤੂ ਨੇ, ਚਿੜੀਆਂ, ਕਾਂ, ਪੰਛੀ, ਉਹ ਸਾਡੇ ਇਨਸਾਨਾਂ ਨਾਲੋਂ ਹੁਣ ਬਿਹਤਰ ਨੇ। ਕਿਵੇਂ? ਉਹ ਕਦੇ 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 ਨਹੀਂ ਵੇਖਿਆ ਵੀ ਕਿਸੇ ਚਿੜੀ ਨੇ ਕਿਸੇ ਚਿੜੇ ਦਾ ਕਤਲ ਦੂਜੇ ਚਿੜੇ ਨਾਲ ਮਿਲ ਕੇ ਕੀਤਾ ਹੋਵੇ। ਨਹੀਂ ਵੇਖਿਆ, ਕਦੇ ਨਹੀਂ ਵੇਖਿਆ ਵੀ ਇੱਕ ਚਿੜੀ ਤੇ ਚਿੜੇ ਨੇ ਆਪਣੇ ਹੀ ਪੁੱਤਰ ਦਾ ਕਤਲ ਕਿਸੇ ਸਵਾਰਥ ਦੇ ਲਈ ਇੱਟਾਂ ਮਾਰ-ਮਾਰ ਕੇ ਜਾਂ ਚੁੰਝਾਂ ਮਾਰ-ਮਾਰ ਕੇ ਕੀਤਾ ਹੋਵੇ। ਨਹੀਂ ਵੇਖਿਆ, ਨਹੀਂ ਸੁਣਿਆ। ਪੰਛੀ ਨੇ ਨਾ, ਉਹ ਆਪਣੇ ਬੱਚਿਆਂ ਨੂੰ ਪਾਲਦੇ ਨੇ ਮਨੁੱਖਾਂ ਦੀ ਤਰ੍ਹਾਂ। ਬੱਚੇ ਪੈਦਾ ਹੋ ਜਾਂਦੇ ਨੇ, ਤੁਸੀਂ ਦੇਖਿਓ ਕਦੇ ਚਿੜੀਆਂ ਵੀ ਆਪਣੇ ਛੋਟੇ-ਛੋਟੇ ਬੋਟਾਂ ਦੇ ਮੂੰਹਾਂ 'ਚ ਦਾਣੇ ਲਿਆ ਲਿਆ ਕੇ ਪਾਉਂਦੀਆਂ ਨੇ, ਬਹੁਤ ਔਖੇ ਤਰੀਕੇ ਨਾਲ ਉਹਨਾਂ ਨੂੰ ਉਡਾਰ ਕਰਦੀਆਂ ਨੇ। ਪਰ ਸਾਡੇ ਨਾਲੋਂ ਬਿਹਤਰ ਉਹ ਤਾਂ ਨੇ ਕਿਉਂਕਿ ਉਹਨਾਂ ਦੇ ਅੰਦਰ ਰਿਟਰਨ ਦਾ ਲਾਲਚ ਨਹੀਂ ਹੈ, ਵਾਪਸੀ ਦਾ ਲਾਲਚ ਨਹੀਂ ਹੈ। ਵੀ ਅਸੀਂ ਤਾਂ ਆਪਣੇ ਬੱਚਿਆਂ ਨੂੰ ਏਟੀਐਮ ਵਾਂਗ ਪਾਲਦੇ ਹਾਂ ਵੀ ਮੈਂ ਜਮ੍ਹਾਂ ਕਰਾਉਣਾ ਪਿਆ ਇਹਦੇ 'ਚ ਦਸ, ਪੰਦਰਾਂ, ਵੀਹ ਸਾਲ, ਫਿਰ ਇਹਨੇ ਮੈਨੂੰ ਦੁੱਗਣਾ ਕਰਕੇ ਦੇਣਾ, ਤੇ ਜੇ ਬੱਚਾ ਨਾ ਦੇ ਸਕੀ ਫਿਰ ਅਸੀਂ ਉਹਦੇ ਖਿਲਾਫ ਹੋ ਜਾਂਦੇ ਹਾਂ। ਬੱਚਿਆਂ ਦੇ ਵਿਆਹਾਂ ਦੇ ਉੱਪਰ ਵੀ ਇਸ ਤਰ੍ਹਾਂ ਦੀ ਸੋਚ ਮਾਪੇ ਦਿਖਾਉਂਦੇ ਨੇ, ਇਸ ਤਰ੍ਹਾਂ ਦਾ ਲਾਲਚ ਮਾਪੇ ਦਿਖਾਉਂਦੇ ਨੇ, ਜਿਹੜਾ ਉਹਨਾਂ ਨੂੰ ਐਂ ਲੱਗਦਾ ਹੁੰਦਾ, ਦੇਖੋ ਜੀ ਅਸੀਂ ਇਹਨੂੰ ਇੰਨਾ ਪੜ੍ਹਾਇਆ, ਇੰਨਾ ਲਿਖਾਇਆ, ਤੇ ਹੁਣ ਇਹਦੀ ਰਿਟਰਨ ਅਸੀਂ ਲੈਣੀ ਹੈ, ਤੇ ਉਹ ਰਿਟਰਨ ਕੁੜੀ ਦੇ ਪਿਓ ਤੋਂ ਵੀ ਲੈਣੀ ਹੈ। ਵਾਹ ਬਈ ਵਾਹ, ਕਹਿੰਦੇ ਆ ਅਸੀਂ ਇਹ ਦਾਜ ਦਹੇਜ ਵਾਲੇ ਲਾਲਚ ਖਤਮ ਹੋ ਗਏ ਨੇ। ਦੇਖੋ, ਪਹਿਲੀ ਤਾਂ ਗੱਲ, ਧੀਆਂ ਨੂੰ ਉਹਨਾਂ ਦੇ ਹਿੱਸਾ ਜਿਹੜਾ ਉਹ ਵੈਸੇ ਹੀ ਦਿੱਤਾ ਜਾਣਾ ਚਾਹੀਦਾ, ਉਹਨਾਂ ਦਾ ਹੱਕ ਉਹਨੂੰ ਮਿਲਣਾ ਚਾਹੀਦਾ। ਇਹ ਗੱਲ ਹੀ ਗਲਤ ਆ ਜਿਹੜਾ ਦਾਜ ਦਹੇਜ ਦੇਣ ਵਾਲੀ। ਜੇਕਰ ਇੱਕ ਪਿਓ ਦੇ ਦੋ ਬੱਚੇ ਨੇ, ਇੱਕ ਕੁੜੀ, ਜਿੰਨੇ ਵੀ ਬੱਚੇ ਨੇ ਤੇ ਵਿੱਚ ਕੁੜੀਆਂ ਨੇ, ਬਰਾਬਰ ਦਾ ਹਿੱਸਾ ਜਾਇਦਾਦ ਦਾ ਵੰਡਿਆ ਜਾਣਾ ਚਾਹੀਦਾ। ਇਹ ਡਰਾਮੇਬਾਜ਼ੀ ਆ ਵੀ ਅਸੀਂ ਕੁੜੀ ਦੇ ਉੱਪਰ ਇੰਨੇ ਪੈਸੇ ਲਾਤੇ ਤੇ ਹੁਣ ਕਿਉਂ ਉਹ ਬੱਚਾ ਨਹੀਂ ਬਰਾਬਰ ਦਾ? ਧੀ ਦਾ ਹਿੱਸਾ ਪਿਓ ਦੀ ਜਾਇਦਾਦ 'ਚ ਹੋਣਾ ਚਾਹੀਦਾ ਹਰ ਘਰ 'ਚ। ਦੂਜੇ ਨੰਬਰ ਤੇ ਉਧਰ ਜਿਹੜੇ ਮੁੰਡੇ ਵਾਲੇ ਨੇ, ਉਹਨਾਂ ਨੂੰ ਇਸ ਪੱਧਰ ਦਾ ਲਾਲਚ ਨਹੀਂ ਵਿਖਾਉਣਾ ਚਾਹੀਦਾ। ਇਹ ਬਹੁਤ ਘਟੀਆ ਕਿਸਮ ਦਾ ਲਾਲਚ ਹੈ। ਉਂਝ ਗੱਲਾਂ ਕਰਨੀਆਂ ਵੱਡੀਆਂ ਵੱਡੀਆਂ ਤੇ ਕੁੜੀ ਦੇ ਪਿਓ ਤੋਂ ਇਹ ਉਮੀਦਾਂ ਰੱਖਣੀਆਂ ਵੀ ਉਹ ਸਾਨੂੰ ਕੌਲੀਆਂ, ਚਮਚੇ, ਗਲਾਸ ਵੀ ਲੈ ਕੇ ਦੇਵੇ, ਹੈ ਸਾਡੇ ਸੌਣ ਲਈ ਬੈੱਡ ਵੀ ਲੈ ਕੇ ਦੇਵੇ, ਬਹਿਣ ਲਈ ਸੋਫੇ ਵੀ ਲੈ ਕੇ ਦੇਵੇ, ਪਾਣੀ ਠੰਡੇ ਵਾਸਤੇ ਫਰਿੱਜ ਵੀ ਲੈ ਕੇ ਦੇਵੇ, ਵੇਖਣ ਲਈ ਐਲ ਸੀ ਡੀ ਟੀਵੀ ਵੀ ਲੈ ਕੇ ਦੇਵੇ, ਹਰ ਚੀਜ਼ ਕੁੜੀ ਦਾ ਪਿਓ। ਮੈਂ ਦਿਓ ਵੀਰੋ ਮਸਾਲਾ ਪੀਹਣਾ ਤੇ ਕੁੜੀ ਦੇ ਪਿਓ ਤੋਂ ਤੁਸੀਂ ਮਿਕਸੀ ਦੀ ਉਮੀਦ ਕਰਦੇ ਆ, ਸ਼ਰਮ ਆਉਣੀ ਚਾਹੀਦੀ ਹੈ। ਤੇ ਐਦਾਂ ਬਹਿ ਕੇ ਫਿਰ ਬੰਦਿਆਂ 'ਚ ਗੱਲਾਂ ਮਾਰਦੇ ਨੇ, ਹੱਦ ਹੋ ਗਈ ਯਾਰ। ਹੈਂ, ਕਿਹੜੇ ਮੂੰਹ ਨਾਲ ਗੱਲਾਂ ਕਰਦੇ ਅਸੀਂ? ਕੁੜੀ ਦੇ ਪਿਓ ਤੋਂ ਅਸੀਂ ਉਮੀਦਾਂ ਰੱਖਦੇ ਹਾਂ ਵੀ ਉਹ ਸਾਨੂੰ ਆਹ ਦੇਵੇ, ਉਹ ਦੇਵੇ, ਫਲਾਣ ਕਰੇ। ਅਣਖੀ ਕਿੱਧਰ ਦੇ ਅਸੀਂ? ਗੈਰਤ ਕਿੱਥੇ ਆ ਸਾਡੀ? ਗੱਲਾਂ ਮਾਰਦੇ ਹਾਂ ਅਸੀਂ ਟਕੇ ਟਕੇ ਦੀਆਂ। ਹੈਂ, ਸੋ ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ। ਮੈਂ ਤਾਂ ਹੋਰ ਵੀ ਵੇਖਿਆ, ਬਰਾਤ ਲੈ ਜਾਣਗੇ ਵੱਗ ਇਕੱਠਾ ਕਰਕੇ ਸੌ ਡੇਢ ਸੌ ਦੀ ਹੇੜ, ਤੇ ਕੁੜੀ ਦੇ ਪਿਓ ਦੇ ਕਿੱਲੇ ਤੇ ਬੰਨ ਦੇਣਗੇ ਜਾ ਕੇ ਵੀ ਘਰ ਇਹਨਾਂ ਦੀ ਸੇਵਾ, ਇਹ ਸਾਡੇ ਬਰਾਤੀ ਨੇ, ਅਸੀਂ ਇਹਨਾਂ ਦੇ ਘਰਾਂ 'ਚ ਖਾਧਾ ਏ ਤੇ ਅਸੀਂ ਵੀ ਬਰਾਬਰ ਦੀ ਸੇਵਾ ਕਰਾਉਣੀ ਏ। ਤੁਸੀਂ ਖਾਧਾ ਤੇ ਚਵਲੋ, ਆਪਦੇ ਘਰੇ ਸੇਵਾ ਕਰੋ। ਇਹ ਕੀ ਤਰੀਕਾ ਹੈ? ਕੁੜੀ ਦੇ ਪਿਓ ਨੂੰ ਤੁਸੀਂ ਕਹਿੰਦੇ ਇਹਨਾਂ ਦੀ ਸੇਵਾ ਕਰ, ਆਪਦੇ ਘਰੇ ਕਰੋ ਨਾ ਸੇਵਾ, ਰੱਖੋ ਪਾਰਟੀਆਂ, ਕਰੋ ਸੇਵਾ। ਕੁੜੀ ਦੇ ਪਿਓ ਤੋਂ ਕੀ ਖਾਣ ਜਾਂਦੇ ਹੋ? ਵੱਡੇ ਗੈਰਤਮੰਦ ਤੇ ਅਣਖੀ। ਬੜੀਆਂ ਸਮੱਸਿਆਵਾਂ ਨੇ ਸਮਾਜ ਦੀਆਂ, ਬੜੀ ਤਕਲੀਫ ਹੁੰਦੀ ਹੈ। ਸੌਰੀ ਟੂ ਸੇ, ਕਈ ਗੱਲਾਂ ਦੇ ਉੱਪਰ ਦਿਮਾਗ ਐਂ ਹੋ ਜਾਂਦਾ ਵੀ ਯਾਰ ਇਹ ਕਿਉਂ ਐਂ ਚੱਲੀ ਜਾਂਦਾ, ਪਰ ਫਿਰ ਵੀ ਕੰਟਰੋਲ ਵੱਡੀ ਚੀਜ਼ ਹੈ, ਕਰਨਾ ਚਾਹੀਦਾ। ਮੈਂ ਤੁਹਾਡੇ ਤੇ ਛੱਡਦਾ, ਤੁਸੀਂ ਮੇਰੇ ਨਾਲੋਂ ਸਾਰੇ ਸਿਆਣੇ ਹੋ, ਸਮਝਦਾਰ ਹੋ, ਤੁਸੀਂ ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।